ਆਹ ਊਠ ਵਾਲੀ ਕਾਠੀ, ਇਹ ਚੀਜ਼ਾਂ ਲੱਭਦੀਆਂ ਨਹੀਂ ਆ ਕੋਈ।
ਉਹ ਪੁਰਾਣਾ।
ਹੁਣ ਜਿੱਦਾਂ ਸਮਝ ਲਾ ਇਹ ਘੜੀ ਵੀ ਆ। ਅੱਧੀਆਂ ਚੀਜ਼ਾਂ ਦਾ ਤਾਂ ਮੈਨੂੰ ਵੀ ਨਾਂ ਨਹੀਂ ਪਤਾ ਤੇ ਆਹ ਤੇ ਚੱਲ ਪਤਾ, ਚਾਟੀ ਕਾੜ੍ਹਨੀ ਰੱਖ ਲੈਂਦੇ। ਆਹ ਜਿੱਦਾਂ ਪੁਰਾਣਾ ਝਾੜੂ ਆ।
ਪੋਚਾ।
ਪੋਚਾ, ਉਹ ਤਾਂ ਮੈਨੂੰ ਪਤਾ ਨਾ, ਉਹ ਨਾਨੀ ਆਪਣੀ ਉਣਦੀ ਹੁੰਦੀ ਸੀ ਦਰੀਆਂ। ਆਹ ਚੱਲ ਪੱਖੀਆਂ ਹੋ ਗਈਆਂ, ਆਹ ਦੂਜਾ ਹੋ ਗਿਆ। ਇਹ ਪੁਰਾਣੀਆਂ ਚੀਜ਼ਾਂ ਇਹ ਇਕੱਠੀਆਂ ਕਰਨੀਆਂ ਪੈਂਦੀਆਂ ਫਿਰ, ਹੈਂ। ਉੱਦਾਂ ਤੇ ਲੱਭਣਾ ਜਿਹੜਾ ਸਿਸਟਮ ਆ। ਠੀਕ ਆ, ਜਿੰਨਾ ਬਣਾਉਂਦਾ ਰਿਹਾ ਹੱਥਾਂ ਦੇ ਨਾਲ, ਕਲਮਾਂ ਦੇ ਨਾਲ। ਆਹ ਜਿਹੜਾ ਵਿੱਚ ਇਹ ਕੀ ਪ੍ਰੋਜੈਕਟ ਸਿਰੇ ਨਹੀਂ ਚੜ੍ਹਿਆ ਕੋਈ, ਜਿਹੜਾ ਅੱਧਾ ਕੁ ਟਰੈਕਟਰ ਬਚਿਆ ਕਿ ਉੱਦਾਂ ਹੀ?
ਟਰੈਕਟਰ ਹਾਲੇ ਬਣਾਉਣਾ, ਨਾਟ 11 ਤਿਆਰ ਕਰਨਾ ਹੈ ਜੀ।
ਅੱਛਾ ਅੱਛਾ, ਇਹ ਕਰਨਾ ਅਜੇ।
ਇਹਦਾ ਵੀ ਅੱਧੇ ਚ ਅੱਧੇ ਹੋਇਆ, ਪੰਜ ਛੇ ਚੱਕ।
ਅੱਛਾ ਅੱਛਾ, ਹਾਂ, ਨਹੀਂ, ਇਹ ਤਾਂ ਵਧੀਆ ਜੁਗਾੜ ਕੇ। ਆ ਵੇਖ ਫੜ ਕੇ ਪਤਾ ਲੱਗਦਾ ਇਹ ਰਬੜ ਕਿ ਨਹੀਂ। ਪੂਛ ਨਾ ਫੜ, ਪੂਛੋਂ ਫੜ ਕੇ ਨਾ ਤੋੜ ਦੀਂ।
ਆਹ ਵੀ ਲੋਹੇ ਦਾ।
ਇਹ ਤਾਂ ਕਲਮਾਂ ਨਾ ਜਿਨ੍ਹਾਂ ਨਾਲ ਇਹ ਬਣਾਉਂਦਾ ਰਿਹਾ ਭਾਊ। ਹਾਂ, ਜਿਨ੍ਹਾਂ ਨਾਲ ਕੱਟਦਾ ਰਿਹਾ। ਇਹ ਆਹ ਹੁਣ ਆਹ ਵੇਖ ਲਾ, ਹੱਥ ਦੀ ਕਾਰਾਗਰੀ ਆ, ਸਾਰੇ ਰਬੜ ਨਾਲ ਬਣੇ ਆ, ਕਿੰਨੇ ਕਿੰਨੇ ਸੋਹਣੇ ਆ ਮਾਡਲ ਸਾਰੇ। ਤੇ ਟਾਈਮ ਵੀ ਬਹੁਤ ਇਹਨੂੰ ਇੱਕ ਨੂੰ ਕਿੰਨਾ ਚਿਰ ਲੱਗ ਜਾਂਦਾ ਇੱਕ ਟਰੈਕਟਰ ਨੂੰ?
ਟਰੈਕਟਰ ਨੂੰ ਤਾਂ ਲੱਗ ਗਿਆ ਜੀ, ਮਹੀਨੇ ਲੱਗ ਗਿਆ ਜੀ, ਇਹਦਾ ਵੀ ਲੱਗ ਜਾਂਦੇ ਜੀ।
ਠੀਕ।
14 ਸਾਲਾਂ 'ਚ ਤਿਆਰ ਕੀਤਾ ਸਾਰਾ ਜੀ।
ਆਹ ਵੀ ਆਹ ਹੁਣ ਇੰਨਾ ਤਗੜਾ ਜਿਹੜਾ ਸਮਝ ਲਾ ਵੀ ਆਹ ਮਿਹਨਤੀ ਆ ਕੇ ਇਹ ਹੁਣ ਰਹਿੰਦੀ ਦੁਨੀਆ ਤੱਕ ਰਹਿ ਜਾਣੀ ਆ। ਵੀ ਜਿਹੜੇ ਹੁਣ ਨੈੱਟ ਤੇ ਚੜ੍ਹ ਗਈ, ਅੱਗੇ ਪਿੱਛੇ ਜਿਹੜੀਆਂ ਆ ਗਈਆਂ ਕੈਮਰੇ 'ਚ, ਜਿਹੜੀਆਂ ਥਾਂ ਥਾਂ ਤੇ ਵੀਡੀਓਆਂ, ਕਈ ਜਗ੍ਹਾ ਤੇ ਮੇਰੇ ਖਿਆਲ ਨਾਲ ਬਾਹਰ ਆਰਡਰ ਦੇ ਕੇ ਵੀ ਖੜ੍ਹੇ ਹੋਣੇ ਲੋਕਾਂ ਨੇ।
ਟਾਇਰ ਵੀ ਰਬੜ ਦੀ ਹੈ।
ਹਾਂਜੀ।
ਹੁਣ ਆਹ ਟਰੈਕਟਰ ਵੇ ਸਾਰੇ ਮਾਡਲ ਹੀ ਆ, ਫਾਰਮ ਟਰੈਕ ਹੋ ਗਿਆ, ਸੋਨਾਲੀਕਾ ਹੋ ਗਿਆ, ਫੋਰਡ, ਮਹਿੰਦਰਾ, ਜੌਨ ਡੀਅਰ, ਹਿੰਦੁਸਤਾਨ ਲੈ, ਸਕਾਟ, ਸਕਾਟ ਦੀ ਤੇ ਫੋਟੋ ਬਣਦੀ ਨਾਲ।
ਤੇ ਇੱਧਰ ਵੀ ਆਇਆ ਕੁਝ।
ਹਾਂਜੀ, ਇੱਧਰ ਬਾਹਰ ਜਾਂਦਾ ਬਸ।
ਠੀਕ ਸੀ ਆ ਇੱਧਰ ਵਿਖਾਇਆ ਪੁਰਾਣਾ ਜਿੱਦਾਂ ਆਹ ਬਾਈ ਦੀਆਂ ਯਾਦਾਂ ਆ ਕੇ ਇਹ ਬਾਈ ਦੀ ਮਾਤਾ ਹੋਣੀ ਨਾਲ।
ਨਲਕਾ ਵੀ ਹੈਗਾ।
ਆਹ ਵਧੀਆ, ਜਦੋਂ ਆਟਾ ਇਹ 'ਚ ਪੀਂਹਦੇ ਸੀ ਤੇ ਲੋਕ ਵੀ ਖੁਸ਼ ਸੀ। ਨਲਕੇ ਦਾ ਵੀ ਬਣਾਇਆ ਜੁਗਾੜ।